ਜਲਾਲਾਬਾਦ ਦੇ ਫਿਰੋਜ਼ਪੁਰ ਰੋਡ ਨਵੇਂ ਬੱਸ ਸਟੈਂਡ ਤੇ ਲੱਗੇ ਤਿਰੰਗੇ ਝੰਡੇ ਦੀ ਹਾਲਤ ਨੂੰ ਲੈ ਕੇ ਸਮਾਜ ਸੇਵੀਆਂ ਦੇ ਵੱਲੋਂ ਨਗਰ ਕੌਂਸਲ ਤੇ ਚੁੱਕੇ ਗਏ ਸਵਾਲ। ਜਾਣਕਾਰੀ ਮੁਤਾਬਕ ਅੱਜ ਦਿਨ ਸੋਮਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਜਲਾਲਾਬਾਦ ਦੇ ਫਿਰੋਜ਼ਪੁਰ ਰੋਡ ਤੇ ਲੱਗੇ ਤਿਰੰਗੇ ਝੰਡੇ ਨੂੰ ਲੈ ਕੇ, ਉਸ ਦੀ ਹਾਲਤ ਨੂੰ ਲੈ ਕੇ ਸਮਾਜ ਸੇਵੀਆਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ ਤਿਰੰਗਾ ਝੰਡਾ ਫਿਰੋਜ਼ਪੁਰ ਰੋਡ ਬੱਸ ਸਟੈਂਡ ਦੇ ਨਜ਼ਦੀਕ ਲੱਗਾ ਹੈ ਅਤੇ ਉਸ ਦੇ ਕੱਪੜੇ ਦੀ ਹਾਲਤ ਖਸਤਾ ਹੋਣ ਦੇ ਚਲਦਿਆਂ ਸਮਾਜ ਸੇਵੀਆਂ ਦੇ ਵੱਲੋਂ ਅੱਜ ਰੋਸ ਪ੍ਰਗਟ ਕੀਤਾ ਗਿਆ ਹੈ। ਸਮਾਜ ਸੇਵੀਆਂ ਨੇ ਕਿਹਾ ਕਿ ਤਿਰੰਗਾ ਸਾਡੇ ਦੇਸ਼ ਦੀ ਸ਼ਾਨ ਹੈ ਅਤੇ ਨਗਰ ਕੌਂਸਲ ਦੇ ਵੱਲੋਂ ਅਣਗਹਿਲੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਤਿਰੰਗੇ ਦਾ ਅਪਮਾਨ ਹੋ ਰਿਹਾ। ਉਧਰ ਦੂਜੇ ਪਾਸੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਢੋਲਾ ਰਾਜਪੂਤ ਨੇ ਇਸ ਮਾਮਲੇ ਤੇ ਬੋਲਦੇ ਹੋਏ ਕਿਹਾ ਕਿ ਦੋ ਅਗਸਤ ਨੂੰ ਇਸ ਝੰਡੇ ਨੂੰ ਦਾ ਕੱਪੜਾ ਤਬਦੀਲ ਕੀਤਾ ਗਿਆ ਸੀ ਅਤੇ ਹੁਣ ਇੱਕ ਵਾਰ ਫੇਰ ਉਹਨਾਂ ਦੀ ਟੀਮ ਦੇ ਵੱਲੋਂ ਇਸ ਦਾ ਜਲਦ ਹੀ ਕੱਪੜਾ ਤਬਦੀਲ ਕਰ ਲਿੱਤਾ ਜਾਏਗਾ। ਇਸ ਦੇ ਲਈ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ।
ਇਕੱਠ ਵੀ ਕਰਨਾ ਨਹੀਂ ਸੀ ਇੰਨਾ ਕੁ, ਜਿਹੜੇ ਸਾਡੇ ਨੌਜਵਾਨ ਸਾਥੀ ਖੜੇ ਨੇ, ਕੋਈ ਪੰਦਰਾਂ ਵੀਹ ਜਣੇ ਅਸੀਂ ਖੜੇ ਆ। ਮਸਲਾ ਵੀ ਪ੍ਰਸ਼ਾਸਨ ਗੱਲ ਸੁਣ ਕੇ ਵੈਸੇ ਤਾਂ ਰਾਜੀ ਨਹੀਂ, ਨਾ ਤਾਂ ਫੋਨ ਤੇ ਤੇ ਨਾ ਹੀ ਬਹਿੰਦਾ ਕੋਈ। ਅੱਗੇ ਪਿਛਲੀ ਵਾਰੀ ਦੱਸਿਆ ਹੈ ਵੀ ਨਾ ਹੀ ਕੋਈ ਆਪਦੀ ਸੀਟ ਤੇ ਬਹਿੰਦਾ ਜ਼ਿੰਮੇਵਾਰ ਅਫਸਰ, ਤੇ ਨਾ ਹੀ ਉਹ ਟੱਕਰਦੇ ਤੇ ਨਾ ਹੀ ਫੋਨ ਚੱਕਦੇ ਨੇ। ਤੁਹਾਨੂੰ ਇੱਕੋ ਹੀ ਜਰੀਆ ਰਹਿ ਗਿਆ ਵੀ ਤਾਲਮੇਲ ਆ ਜਿਹੜਾ ਹੋ ਰਿਹਾ ਤੁਹਾਡੇ ਨਾਲ। ਇਸੇ ਕਰਕੇ ਅਸੀਂ ਥੋੜੇ ਜਿਹੇ ਇਕੱਠੇ ਹੋਏ ਹਾਂ ਵੀ ਇਹਦੇ ਹਾਲਾਤ ਤਿਰੰਗੇ ਝੰਡੇ ਦੇ ਮਾੜੇ ਨੇ। ਪ੍ਰਸ਼ਾਸਨ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹਨੂੰ ਬਦਲ ਕੇ ਨਵਾਂ ਲਾਇਆ ਜਾਵੇ। ਦੂਜੀ ਇਹ ਜਿਹੜਾ ਸੈਲਫੀ ਪੁਆਇੰਟ ਹੈ JALALABAD ਦਾ ਮੇਨ ਪੁਆਇੰਟ ਹੈ, ਇੱਥੇ ਸਫਾਈ ਦੇ ਵੀ ਹਾਲਾਤ ਠੀਕ ਨਹੀਂ ਹੈ। ਇੰਨੇ ਇੰਨੀ ਮਿੱਟੀ ਪਈ ਹੈ, ਛੱਬੀ ਜਨਵਰੀ ਲੱਗ ਗਈ, ਬਿਲਕੁਲ ਸਫਾਈ ਦਾ ਵੀ ਪ੍ਰਬੰਧ ਨਹੀਂ ਹੈ ਔਰ ਝੰਡੇ ਦੇ ਹਾਲਾਤ ਜਿਹੜੇ ਨੇ ਉਹ ਵੀ ਮਾੜੇ ਨੇ, ਤਰਸਯੋਗ ਨੇ। ਸੋ JALALABAD ਐਸਡੀਐਮ ਨੂੰ, ਮਾਣਯੋਗ ਡੀਸੀ ਸਾਹਿਬਾਂ ਨੂੰ ਬੇਨਤੀ ਹੈ ਵੀ ਇਹ ਝੰਡੇ ਨੂੰ ਤੁਰੰਤ ਜਿਹੜਾ ਬਦਲਿਆ ਜਾਵੇ ਔਰ ਨਵਾਂ ਝੰਡਾ ਲਾਇਆ ਜਾਵੇ ਔਰ ਨਗਰ ਕੌਂਸਲ JALALABAD ਨੂੰ ਬੇਨਤੀ ਹੈ ਵੀ ਇੱਥੇ ਸਫਾਈ ਸਫੂਈ ਦਾ ਪ੍ਰਬੰਧ ਕੀਤਾ ਜਾਵੇ। ਸੈਲਫੀ ਪੁਆਇੰਟ ਵੀ ਹੈ ਔਰ ਮੇਨ ਪੁਆਇੰਟ JALALABAD ਦਾ, ਆਹੀ ਦੋ ਗੱਲਾਂ ਨੇ ਜੀ।
ਹੈ ਉਹ ਇੱਕ ਸੈਲਫੀ ਪੁਆਇੰਟ ਤੁਹਾਨੂੰ ਪਤਾ ਹੈ, ਬਣਿਆ ਹੈ, ਸ਼ਹਿਰ ਦੀ ਇੱਕ ਸ਼ਾਨ ਹੈ, ਤੇ ਪਰ ਇੱਥੇ ਪ੍ਰਸ਼ਾਸਨ ਦੀ ਨਲਾਇਕੀ ਵੇਖਣ ਨੂੰ ਮਿਲੀ ਹੈ। ਪ੍ਰਸ਼ਾਸਨ ਨੇ ਨਾ ਤਾਂ ਪੰਦਰਾਂ ਅਗਸਤ ਤੇ ਸਾਡੇ ਦੇਸ਼ ਦਾ ਝੰਡਾ ਨਹੀਂ ਬਦਲਿਆ ਤੇ ਨਾ ਹੀ ਹੁਣ ਗਣਤੰਤਰ ਦੇ ਛੱਬੀ ਜਨਵਰੀ ਪਿੱਛੇ ਹੀ ਹੁਣ ਲੰਘੀ ਹੈ ਤੇ ਉਦੋਂ ਵੀ ਇਹਨਾਂ ਦਾ ਇਹਨਾਂ ਨੇ ਦੇਸ਼ ਦਾ ਸਾਡਾ ਝੰਡਾ ਨਹੀਂ ਬਦਲਿਆ। ਅਸੀਂ ਪ੍ਰਸ਼ਾਸਨ ਦੀ ਘੋਰ ਨਿੰਦਿਆ ਕਰਦੇ ਹਾਂ। ਇਹ ਪ੍ਰਸ਼ਾਸਨ ਦਾ ਹੱਕ ਬਣਦਾ ਸੀ, ਨਗਰਪਾਲਿਕਾ ਦਾ ਹੱਕ ਬਣਦਾ ਸੀ, ਇਹ ਜਿਹੜਾ ਝੰਡੇ, ਜਿਹੜਾ ਦੇਸ਼ ਦਾ ਝੰਡਾ ਹੈ, ਇਹਨੂੰ ਬਦਲਣਾ ਚਾਹੀਦਾ ਸੀ, ਨਵਾਂ ਲਾਣਾ ਚਾਹੀਦਾ ਸੀ। ਤੇ ਇੱਥੇ ਜਿਹੜਾ ਸੈਲਫੀ ਪੁਆਇੰਟ ਹੈ, ਬਹੁਤ ਗੰਦਗੀ ਵੇਖੋ ਤੁਸੀਂ, ਚਾਰ ਚੁਫੇਰੇ ਵੇਖ ਲਓ, ਅੱਕਾਂ ਲੱਗੀਆਂ ਪਈਆਂ ਨੇ, ਆ ਬਹੁਤ ਜ਼ਿਆਦਾ ਗੰਦਗੀ ਫੈਲ ਚੁੱਕੀ ਹੈ।
ਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜੇ ਸਾਡੀ ਨੌਲੇਜ 'ਚ ਆਇਆ ਹੈ, ਤੇ ਪ੍ਰਸ਼ਾਸਨ ਦੀ ਨੌਲੇਜ 'ਚ ਇਹ ਕਿਉਂ ਨਹੀਂ ਆਇਆ? ਸਾਨੂੰ ਬਹੁਤ ਫੋਨ ਆਏ ਨੇ ਇੱਥੋਂ ਬੱਸ ਸਟੈਂਡ ਤੋਂ ਵੀ ਆਹ ਵੇਖੋ ਵੀ ਕੀ ਹਾਲਾਤ ਨੇ, ਪ੍ਰਸ਼ਾਸਨ ਕੁੰਭ ਕਰਦੀ ਨੀਂਦ ਸੁੱਤਾ ਪਿਆ ਹੈ। ਸਾਰੇ ਸ਼ਹਿਰ ਦੇ ਹਾਲਾਤ ਮਾੜੇ ਨੇ। ਤੁਸੀਂ ਦੇਖੋਗੇ ਸੜਕਾਂ ਟੁੱਟੀਆਂ ਪਈਆਂ ਨੇ, ਸੀਵਰੇਜ ਲੀਕ ਹੋਇਆ ਪਿਆ। ਈਓ ਨੂੰ ਕਿੰਨੀ ਵਾਰੀ ਕਿਹਾ, ਉਹ ਅੱਗੋਂ ਜਵਾਬ ਹੀ ਪੁੱਠਾ ਜਿਹਾ ਦਿੰਦਾ ਹੈ। ਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਤੇ ਨੇ, ਉੱਚ ਅਧਿਕਾਰੀਆਂ ਨੂੰ ਦੇਤੇ ਨੇ। ਸ਼ਹਿਰ ਦੇ ਹਾਲਾਤ ਬਹੁਤ ਬੱਤਰ ਮਾੜੇ ਹੋ ਚੁੱਕੇ ਨੇ, ਸੜਕਾਂ ਦੇ ਪਾਣੀ ਗੰਦਾ, ਬੁਰਾ ਹਾਲ, ਮੱਛਰਾਂ ਨੇ ਘਰ ਬਣਾ ਰੱਖਿਆ ਹੈ। ਤੇ ਫਿਰ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਸ ਝੰਡੇ ਨੂੰ, ਦੇਸ਼ ਦੀ ਸ਼ਾਨ ਹੈ, ਤਿਰੰਗਾ ਸਾਡਾ ਮਹਾਨ ਹੈ, ਤੇ ਇਹਨੂੰ ਜਲਦ ਤੋਂ ਜਲਦ ਬਦਲਿਆ ਜਾਵੇ।
ਦੇਖੋ ਜੀ, ਸਮਾਜ ਸੇਵੀ ਸੰਸਥਾਵਾਂ ਜਿੰਨੀਆਂ ਸਾਡੇ JALALABAD ਸ਼ਹਿਰ ਦੇ ਵਿੱਚ ਹੈਗੀਆਂ ਨੇ, ਉਹ ਸਾਡੀ ਸ਼ਾਨ ਨੇ ਔਰ ਜੋ ਤਿਰੰਗਾ ਹੈ, ਤਿਰੰਗਾ ਸਾਡੇ ਹਿੰਦੁਸਤਾਨ ਦੀ ਆਨ ਔਰ ਸ਼ਾਨ ਨੇ। ਦੋ ਇਹ ਕਹਿ ਰਹੇ ਵੀ ਪੰਦਰਾਂ ਅਗਸਤ ਨੂੰ ਝੰਡਾ ਨਹੀਂ ਬਦਲਿਆ ਗਿਆ, ਤੇ ਐਸੀ ਜਿਹੜਾ ਇਹ ਤਿਰੰਗਾ ਫਟ ਗਿਆ ਸੀ ਪਿੱਛੇ, ਤੇ ਦੋ ਅਗਸਤ ਨੂੰ ਅਸੀਂ ਇਹ ਝੰਡਾ ਬਦਲਿਆ ਜੀ ਸਾਡੀ ਟੀਮ ਨੇ। ਆ ਮੇਰੇ ਕੋਲ ਫੋਟੋਆਂ ਵੀ ਨੇ ਇਹਦੀਆਂ। ਦੋ ਅਗਸਤ ਨੂੰ ਅਸੀਂ ਬਦਲਿਆ। ਉਸ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਮੈਲਾ ਹੋ ਗਿਆ ਸੀ ਤੇ ਹੁਣ ਅਸੀਂ ਸਾਡੇ ਕੋਲ ਝੰਡਾ ਆ ਗਿਆ। ਕੱਲ੍ਹ ਸ਼ਾਮ ਨੂੰ ਸਾਡੇ ਕੋਲ ਆਇਆ ਤੇ ਅੱਜ ਸਾਡੀ ਟੀਮ ਤਕਰੀਬਨ ਹੀ ਪੰਜ ਵਜੇ ਦੇ ਪੰਜ ਵਜੇ ਦੇ ਅੰਦਰ ਬਾਹਰ ਇਹ ਝੰਡਾ ਲਾ ਦੇਗੀ, ਕਿਉਂਕਿ ਤਿਰੰਗਾ ਸਾਡੇ ਦੇਸ਼ ਦੀ ਸ਼ਾਨ ਹੈ ਤੇ ਅਸੀਂ ਇਸ ਵਿੱਚ ਕਿਸੇ ਤਰ੍ਹਾਂ ਦੀ ਕੁਤਾਹੀ ਨਹੀਂ ਕੀਤੀ ਜਾਏਗੀ। ਹਾਂ, ਝੰਡਾ ਥੋੜ੍ਹਾ ਜਿਹਾ ਮੈਲਾ ਸੀ, ਹੁਣ ਸਾਡੇ ਕੋਲ ਆ ਗਿਆ, ਕਿਉਂਕਿ ਝੰਡਾ ਆਰਡਰ 'ਤੇ ਮੰਗਵਾਉਣਾ ਪੈਂਦਾ, ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਜੇ ਥੋੜ੍ਹਾ ਜੇ ਟਾਈਮ ਲੱਗਾ ਇਸ ਵਿੱਚ ਤੇ ਜਿੰਨੀਆਂ ਸੰਸਥਾਵਾਂ ਨੇ, ਜੇ ਸ਼ਹਿਰ ਵਾਸੀ ਸਾਡੇ ਸਤਿਕਾਰਯੋਗ ਨੇ, ਉਸ ਲਈ ਅਸੀਂ ਦੇਰੀ ਲਈ ਮਾਫੀ ਚਾਹੁੰਦੇ ਹਾਂ। ਕੱਲ੍ਹ ਤੁਹਾਨੂੰ ਨਵਾਂ ਝੰਡਾ ਦੁਬਾਰਾ ਫਿਰ ਲਹਿਰਾਉਂਦਾ ਨਜ਼ਰ ਆਵੇਗਾ। ਸ਼ਾਨ ਹੈ ਸਾਡੀ ਤਿਰੰਗਾ ਤੇ ਜਿੰਨੀਆਂ ਸੰਸਥਾਵਾਂ ਨੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਕਰਦੇ ਰਵਾਂਗੇ।